Kler ਸਾਹਿਬ, Jaswinder Bhalla ਜੀ ਦੇ ਘਰ ਪਹੁੰਚੇ ਹੋ।
ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ ਜਿੱਥੇ ਇੱਕ ਬਹੁਤ ਵਧੀਆ ਇਨਸਾਨ, ਉੱਥੇ ਇੱਕ ਬਹੁਤ ਵਧੀਆ ਕਲਾਕਾਰ ਅੱਜ ਪੰਜਾਬ ਨੇ ਖੋਇਆ, ਤੇ ਇਹ ਜਿਹੜਾ ਘਾਟਾ ਹੈ ਇਹ ਪੂਰਾ ਨਹੀਂ ਹੋਣਾ, ਕਿਉਂਕਿ ਮੈਨੂੰ ਲੱਗਦਾ ਕਿ ਜੇ ਮੈਂ ਪੰਜਾਬ ਵੀ ਇਕੱਲਾ ਕਵਾਂ ਤਾਂ ਮੈਂ ਜਸਟੀਫਾਈ ਨਹੀਂ ਕਰੂੰਗਾ ਭੱਲਾ ਸਾਹਿਬ ਦੀ ਪਰਸਨੈਲਿਟੀ ਨੂੰ, ਕਿਉਂਕਿ ਦੁਨੀਆ ਦੇ ਵਿੱਚ ਲੋਕ ਭੱਲਾ ਸਾਹਿਬ ਨੂੰ ਸੁਣਦੇ। ਇੱਕ ਪੜ੍ਹੇ ਲਿਖੇ ਸੂਝਵਾਨ ਇਨਸਾਨ ਜਿਨ੍ਹਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉੱਥੇ ਐਸ ਪ੍ਰੋਫੈਸਰ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਪੀ ਐਚ ਡੀ ਕੀਤੀ, ਔਰ ਉਸ ਤੋਂ ਬਾਅਦ ਛਣਕਾਟਿਆਂ ਦੀ ਜਿਹੜੀ ਇੱਕ ਮੈਨੂੰ ਲੱਗਦਾ ਹੈ ਕਿ ਸੀਕੁਐਂਸ ਜਿਹਨੇ ਕਿ ਉਹਨਾਂ ਨੂੰ ਵਿਸ਼ਵ ਪ੍ਰਸਿੱਧ ਪ੍ਰਸਿੱਧੀ ਦਿੱਤੀ, ਔਰ ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਕਿਰਦਾਰ, ਔਰ ਇੱਕ ਐਸੇ ਕਲਾਕਾਰ ਸੀ ਜਿਨ੍ਹਾਂ ਨੂੰ ਚਾਰ ਪੀੜ੍ਹੀਆਂ ਕਨੈਕਟ ਕਰਦੀਆਂ ਸੀ। ਜੇ ਮੈਂ ਆਪਣੇ ਘਰ ਹੀ ਗੱਲ ਕਰਾਂ ਤਾਂ ਮੇਰੇ ਦਾਦਾ ਜੀ, ਮੇਰੇ ਫਾਦਰ, ਮੈਂ ਤੇ ਮੇਰਾ ਦਸ ਸਾਲ ਦਾ ਬੇਟਾ ਵੀ ਉਹਨਾਂ ਦੀ ਅੱਜ ਕੱਲ੍ਹ ਦੀਆਂ ਜਿਹੜੀਆਂ ਫਿਲਮਾਂ ਕੈਰੀ ਔਨ ਜੱਟਾ ਉਹਨਾਂ ਨੂੰ ਦੇਖ ਰਹੇ, ਤਾਂ ਚਾਰ ਪੀੜ੍ਹੀਆਂ ਨੂੰ ਕਨੈਕਟ ਕਰਨ ਵਾਲਾ ਇੱਕ ਕਲਾਕਾਰ, ਇਹ ਇੱਕ ਐਸਾ ਖਲਾ ਹੈ ਜਿਹੜਾ ਕਿ ਛੇਤੀ ਕਿਤੇ ਭਰਿਆ ਨਹੀਂ ਜਾਣਾ। ਸੋ ਮੇਰੀ ਭੱਲਾ ਸਾਹਿਬ ਦੇ ਪਰਿਵਾਰ ਨਾਲ ਔਰ ਮੇਰੇ ਭਰਾ ਪੁਖਰਾਜ ਭੱਲਾ ਨਾਲ ਮੈਂ ਦਿਲੋਂ ਮੇਰੀਆਂ ਸੰਵੇਦਨਾ ਨੇ। ਮੈਂ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਅੱਜ ਉਸ ਮਹਾਨ ਕਲਾਕਾਰ ਨੂੰ ਉਰੇ ਪਹੁੰਚਿਆ, ਜਿਸ ਕਲਾਕਾਰ ਨੇ ਪੰਜਾਬ ਪੰਜਾਬੀਅਤ ਦਾ ਨਾਂ ਇਹ ਦੁਨੀਆ ਦੇ ਵਿੱਚ ਚਮਕਾਇਆ, ਔਰ ਇਹ ਐਸਾ ਤਾਰਾ ਹੈ ਜਿਹੜਾ ਮੈਂ ਕਹਿ ਸਕਦਾ ਕਿ ਠੀਕ ਹੈ, ਗੁਰੂ ਸਾਹਿਬ ਨੇ ਸਵਾਸਾਂ ਦੀ ਪੂੰਜੀ ਜਿੰਨੀ ਲਿਖੀ ਸੀ ਭੱਲਾ ਸਾਹਿਬ ਭੋਗ ਕੇ ਚਲੇ ਗਏ ਨੇ, ਪਰ Jaswinder Bhalla ਨੇ ਪੰਜਾਬੀਆਂ ਦੇ ਦਿਲਾਂ ਤੇ ਰਹਿੰਦੀ ਦੁਨੀਆ ਤੱਕ ਰਾਜ ਕਰਨਾ। ਜੋ ਕਿਰਦਾਰ, ਜੋ ਪੰਚ, ਜੋ ਕਮੇਡੀ ਭੱਲਾ ਸਾਹਿਬ ਕਰ ਗਏ ਨੇ, ਉਹ ਛੇਤੀ ਕਿਤੇ ਕਿਸੇ ਤੋਂ ਹੋਣੀ ਨਹੀਂ।
ਕਲੇਰ ਸਾਹਿਬ, ਕਦੇ ਪਰਸਨਲੀ ਮੁਲਾਕਾਤ ਹੋਈ ਭੱਲਾ ਸਾਹਿਬ ਨਾਲ? ਕਿਸ ਤਰ੍ਹਾਂ ਦੀ ਸ਼ਖਸੀਅਤ ਸੀਗੀ, ਕਿਸ ਤਰ੍ਹਾਂ ਤੁਹਾਨੂੰ ਲੱਗਦੇ ਸੀ? ਕਿਉਂਕਿ ਜਿਹੜਾ ਸਕਰੀਨ ਤੇ ਨਜ਼ਰ ਆਉਂਦੇ ਸੀ, ਆਮ ਜ਼ਿੰਦਗੀ 'ਚ ਵੀ ਉਸੇ ਤਰ੍ਹਾਂ ਨਜ਼ਰ ਆਉਂਦੇ ਸੀ।
ਭੱਲਾ ਸਾਹਿਬ ਜੋ ਸਕਰੀਨ ਤੇ ਸੀ, ਮੈਂ ਕਹਾਂ ਕਿ ਜੇ ਕੋਈ ਭੱਲਾ ਸਾਹਿਬ ਨੂੰ ਮਿਲਦਾ ਸੀ, ਉਹਨਾਂ ਦੀ ਪਰਸਨੈਲਿਟੀ ਦੀ ਖੂਬਸੂਰਤੀ ਸੀ ਕਿ ਭੱਲਾ ਸਾਹਿਬ ਨੇ ਕਦੇ ਅਹਿਸਾਸ ਹੀ ਨਹੀਂ ਕਰਾਇਆ ਕਿ ਉਹ ਸੈਲੀਬ੍ਰਿਟੀ ਨੇ। ਮਤਲਬ ਜਿੰਨੇ ਵਧੀਆ ਉਹ ਕਲਾਕਾਰ ਸੀ, ਉਹ ਤੋਂ ਕਿਤੇ ਵਧੀਆ ਉਹ ਇਨਸਾਨ ਸੀ। ਪੰਜਾਬ ਦਾ ਬੜਾ ਫਿਕਰ ਕਰਦੇ ਸੀ, ਪੰਜਾਬ ਦੇ ਇਸ਼ੂਜ਼ ਤੇ ਜਦੋਂ ਗੱਲ ਕਰਦੇ ਸੀ ਤਾਂ ਉਹਨਾਂ ਦੀ ਗੱਲ ਦੇ ਵਿੱਚੋਂ ਪੰਜਾਬ ਦੀ ਫਿਕਰਮੰਦੀ ਝਲਕਦੀ ਸੀ। ਸੋ ਉਹਨਾਂ ਦੇ ਨੇੜੇ ਆ ਕੇ ਵੀ, ਉਹਨਾਂ ਨਾਲ ਵਿਚਰ ਕੇ ਵੀ ਕਦੇ ਇਹ ਮਹਿਸੂਸ ਨਹੀਂ ਹੋਇਆ ਕਿ ਭੱਲਾ ਸਾਹਿਬ ਕੋਈ ਬਹੁਤ ਵੱਡੇ ਸੈਲੀਬ੍ਰਿਟੀ ਨੇ। ਉਹਨਾਂ ਨੇ ਹਮੇਸ਼ਾ ਇੱਕ ਆਮ ਇਨਸਾਨ ਵਾਂਗੂ ਜ਼ਿੰਦਗੀ ਦੇ ਉੱਤੇ, ਜ਼ਿੰਦਗੀ ਦੇ ਜਿਹੜੇ ਉਹ ਕ੍ਰਿਟਿਕ ਸੀ ਕਈ ਗੱਲਾਂ ਦੇ ਉੱਤੇ, ਉਹ ਬੜੀ ਖੂਬਸੂਰਤੀ ਨਾਲ ਉਹਨਾਂ ਤੇ ਚੋਟ ਕਰਦੇ ਸੀ।
ਠੀਕ ਹੈ, ਧੰਨਵਾਦ। ਬਿਲਕੁਲ ਅਰਸ਼ਦੀਪ ਕਲੇਰ ਸੀਗੇ, ਗੱਲਬਾਤ ਕਰਦੇ ਸੀਗੇ। ਪਰਸਨਲੀ ਮੁਲਾਕਾਤ ਹੋਈ ਭੱਲਾ ਜੀ ਨਾਲ?
ਇਹ ਬਹੁਤ ਵਾਰੀ ਭੱਲਾ ਜੀ ਨਾਲ ਵੀ, ਉਹਨਾਂ ਦੇ ਸਾਥੀ ਬਾਲ ਮੁਕੰਦ ਸ਼ਰਮਾ ਜੀ ਬੜੇ ਪੁਰਾਣੇ ਸਾਥੀ ਹੈ, ਕਿਉਂਕਿ ਮੈਂ ਵੀ ਲੁਧਿਆਣੇ ਪੜ੍ਹਿਆ, ਐਗਰੀਕਲਚਰ ਯੂਨੀਵਰਸਿਟੀ ਵਿੱਚ ਵੀ ਥੋੜਾ ਸਮਾਂ ਮੈਂ ਲਗਾਇਆ। ਉਸ ਤੋਂ ਬਾਅਦ ਵੀ ਜਿਹੜੀ ਹੈ ਅਕਸਰ ਅਸੀਂ ਵੀ ਰੋਜ਼ ਸਟੇਜਾਂ ਤੇ ਜਾਣਾ ਹੁੰਦਾ, ਆਰਟਿਸਟਾਂ ਨੇ ਵੀ ਰੋਜ਼ ਸਟੇਜਾਂ ਤੇ ਰਹਿਣਾ ਹੁੰਦਾ, ਤਾਂ ਬੜੀ ਦੇਰ ਦੇ ਰਿਸ਼ਤੇ ਚੱਲਦੇ ਆ। ਬਾਲਮੁਕੰਦ ਜੀ ਨਾਲ ਬੜਾ ਮੇਰਾ ਪੈਂਤੀ ਚਾਲੀ ਸਾਲ ਦਾ ਜਾਤੀ ਤੌਰ ਤੇ ਪਿਆਰ ਹੈ। ਮੈਂ ਹੁਣ ਐਜੂਕੇਸ਼ਨ ਮਿਨਿਸਟਰ ਸੀ, ਉਹਨਾਂ ਦੇ ਮੈਸੇਜ ਵੀ ਸਾਡੇ ਕੋਲ ਡਿਪਾਰਟਮੈਂਟ ਦੇ ਵਿੱਚ ਸੀ, ਅਕਸਰ ਮਿਲਣਾ ਜੁਲਣਾ ਬਣਿਆ ਰਹਿੰਦਾ ਸੀ।
ਇਹ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਬੜੇ ਕਮਾਲ ਦੇ ਜਿਹੜੀ ਹੈ ਇਹ ਜੋੜੀ ਹੈ, ਦੋਨਾਂ ਦੇ ਵਿੱਚ ਬਹੁਤ ਗੁਣ ਹੈ। ਤੁਸੀਂ ਆਪੋ ਜੀ ਇਹਨਾਂ ਦਾ ਪਿਆਰ ਦੇਖ ਲਓ, ਬਹੁਤ ਪਿਆਰ ਹੈ, ਔਰ ਐਜ਼ ਏ ਆਰਟਿਸਟ ਵੀ ਬੜੇ ਕਮਾਲ।
ਕਮੇਟੀ ਦੇ ਵਿੱਚ ਬਹੁਤ ਸਾਰੀਆਂ ਜੋੜੀਆਂ ਬਣੀਆਂ ਵੀ ਨੇ, ਮਤਲਬ ਪਹਿਲੀ ਜੋੜੀ ਆ ਜਿਹੜੀ ਹੁਣ ਤੱਕ ਜਿਹੜੀ ਕਾਇਮ ਆ, ਜਦ ਕਿ ਸਟੇਜ ਸੈਕਿੰਡਾਂ ਨੇ ਬੰਦ ਵੀ ਕਰਤੇ ਸੀ, ਉਸ ਤੋਂ ਬਾਅਦ ਵੀ ਜਿਹੜੀ ਦੋਸਤੀ ਆ, ਕਿਉਂਕਿ ਜਿਸ ਤਰ੍ਹਾਂ ਬਾਲਮੁਕੰਦ ਸ਼ਰਮਾ ਜਿੱਦਣ ਦੇ ਇੱਥੇ ਬਿਮਾਰ ਨੇ, ਉਹਨਾਂ ਦੇ ਇੱਕ ਨਾਲ ਹਮੇਸ਼ਾ ਰਹੇ ਨੇ।
ਇਹ ਉਹ ਜਿਹੇ ਜ਼ਿੰਦਗੀ ਦੇ ਜਿਹੜੇ ਸੱਚੇ ਸੁੱਚੇ ਸਾਥੀ ਹੁੰਦੇ ਆ ਨਾ, ਜਿਹੜੇ ਪਰਿਵਾਰ ਦੇ ਮੈਂਬਰ ਹੀ ਬਣ ਜਾਂਦੇ ਆ, ਇਹ ਉਸ ਤਰ੍ਹਾਂ ਦਾ ਇਹਨਾਂ ਦਾ ਸਾਂਝਾ ਦੋਨਾਂ ਦਾ ਇੱਕ ਜਾਇੰਟ ਪਰਿਵਾਰ ਹੀ ਕਹਿ ਲਓ, ਭੱਲਾ ਜੀ ਦਾ ਤੇ ਇਹਨਾਂ ਦਾ ਸ਼ਰਮਾ ਜੀ ਦਾ ਬਹੁਤ ਨਜ਼ਦੀਕੀ ਰਿਸ਼ਤੇ ਆ। ਰਿਸ਼ਤਿਆਂ ਦੀ ਵੀ ਅੱਗੋਂ ਦੂਰ ਤੱਕ ਰਿਸ਼ਤੇਦਾਰੀਆਂ ਤੱਕ ਉਸੇ ਤਰ੍ਹਾਂ ਹੀ ਵਿਚਰਦੇ ਸੀਗੇ। ਇਹ ਬਹੁਤ ਆਪਣੇ ਜ਼ਿੰਦਗੀ ਦੇ ਸੁਭਾਅ ਕਰਕੇ ਹੁੰਦਾ, ਹਰ ਇੱਕ ਦੇ ਵਿੱਚ ਇਹ ਗੁਣ ਨਹੀਂ ਹੁੰਦਾ। ਇਹ ਸੱਚੇ ਸੁੱਚੇ ਰਿਸ਼ਤੇ ਬਣਾ ਕੇ ਰੱਖਣੇ, ਕਾਇਮ ਰੱਖਣੇ, ਇਸ ਲੈਵਲ ਤੱਕ ਲੈ ਕੇ ਜਾਣਾ ਬਹੁਤ ਔਖਾ ਕੰਮ।
ਧੰਨਵਾਦ। ਬਿਲਕੁਲ ਡਾਕਟਰ Daljit Singh Cheema ਸੀਗੇ। ਸਪਸ਼ਟ ਤੌਰ ਤੇ ਕਹਿੰਦੇ ਜਿਸ ਤਰ੍ਹਾਂ ਦੇ ਸਕਰੀਨ ਤੇ ਨਜ਼ਰ ਆਉਂਦੇ ਨੇ Jaswinder Bhalla, ਉਸੇ ਤਰ੍ਹਾਂ ਦੀ ਸ਼ਖਸੀਅਤ ਜਿਹੜੀ ਉਹ ਆਮ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਦੀ ਸੀ। ਬੜੇ ਮਿਲਵਰਤਨ ਵਾਲੇ ਸੀ, ਪੜ੍ਹੇ ਲਿਖੇ। ਕਹਿੰਦੇ ਇਸ ਤਰ੍ਹਾਂ ਦੇ ਕਮੇਡੀਅਨ ਬਹੁਤ ਆਮ ਤੌਰ ਤੇ ਘੱਟ ਹੁੰਦੇ ਨੇ, ਜਿਨ੍ਹਾਂ ਦੀ ਦੋਸਤੀ ਬਾਲਮੁਕੰਦ ਸ਼ਰਮੇ ਨਾਲ ਉੱਨੀ ਸੌ ਸਤੱਤਰ ਤੋਂ ਬਣੀ ਆ, ਜਿਹੜੀ ਅੱਜ ਤੱਕ ਆ, ਜਿਹੜੀ ਉਹਨਾਂ ਦੀ ਦੋਸਤੀ ਆ ਜਿਹੜੀ ਉਸੇ ਤਰ੍ਹਾਂ ਬਰਕਰਾਰ ਆ। ਤੇ ਹੁਣੇ ਕੁਝ ਦੇਰ ਬਾਅਦ ਜਿਹੜੀ ਆ ਅਮਨ ਨੂਰੀ ਵੀ ਪਹੁੰਚੇ ਨੇ ਤੇ ਉਸ ਤੋਂ ਬਾਅਦ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਵੀ ਉਹਨਾਂ ਨੇ ਵੀ ਜਿਹੜਾ ਪਰਿਵਾਰ ਦੇ ਨਾਲ ਇੱਥੋਂ ਜਿਹੜਾ ਨਾਲ ਜਾਣਗੇ ਸ਼ਮਸ਼ਾਨ ਘਾਟ ਤੱਕ। ਦੂਜੇ ਪਾਸੇ ਜਿਹੜਾ ਇੱਕ ਵੱਡਾ ਜਿਹੜਾ ਪੰਡਾਲ ਆ ਜਿਹੜਾ ਉਹ ਲਾਇਆ ਹੋਇਆ ਤੁਸੀਂ ਦੇਖ ਸਕਦੇ ਹੋ, ਜਿੱਥੇ ਬੈਰਾਗਮਈ ਕੀਰਤਨ ਆ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਤੇ ਇਸ ਤੋਂ ਬਾਅਦ ਜਿਹੜਾ ਕੁਝ ਦੇਰ ਬਾਅਦ ਜਿਹੜੀ ਆ ਉਹਨਾਂ ਦਾ ਮ੍ਰਿਤਕ ਦੇਹ ਜਿਹੜੀ ਆ ਬਾਹਰ ਰੱਖੀ ਜਾਊਗੀ ਦਰਸ਼ਨਾਂ ਲਈ, ਜਿੱਥੇ ਹਰ ਜਿਹੜੀ ਆ ਸ਼ਖਸੀਅਤ ਆ ਜਿਹੜੀ ਜਿਹੜੀ ਆ ਸ਼ਰਧਾਂਜਲੀ ਦੇਣ ਲਈ ਜਿਹੜੀ ਇੱਥੇ ਪਹੁੰਚੂਗੀ। ਤੇ ਦੂਜੇ ਪਾਸੇ ਕੀਰਤਨੀ ਜਥੇ ਵੱਲੋਂ ਜਿਹੜਾ ਆ ਬੈਰਾਗਮਈ ਕੀਰਤਨ ਸ਼ੁਰੂ ਕਰ ਦਿੱਤਾ ਗਿਆ ਤੇ ਸੰਗਤ ਆ ਜਿਹੜੀ ਉਹ ਪਹੁੰਚ ਰਹੀ ਆ, ਮੱਥਾ ਟੇਕ ਰਹੀ ਆ ਤੇ ਇਸ ਬੈਰਾਗਮਈ ਕੀਰਤਨ ਦੇ ਵਿੱਚ ਬੈਠ ਕੇ ਭੱਲਾ ਦੀ ਜਿਹੜੀ ਆ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਹੇ ਨੇ ਕਿ ਉਹਨਾਂ ਦੀ ਉਮਰ ਆ ਜਿਹੜੀ, ਤਸਵੀਰਾਂ ਦੇਖ ਸਕਦੇ ਹੋ ਸਾਹਮਣੇ, ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।
ਮਨ ਬੈਰਾਗ
ਹਾਲਾਂਕਿ ਵੱਡੇ ਕਲਾਕਾਰ ਨੇ ਜਿਹੜੇ ਉਹ ਪਹੁੰਚਣੇ ਜਿਹੜੇ ਉਹ ਸ਼ੁਰੂ ਹੋ ਗਏ ਨੇ ਤੇ ਕਿਉਂਕਿ ਅੰਤਮ ਦਰਸ਼ਨਾਂ ਦੀ ਜਿਹੜੀ ਆ ਤਿਆਰੀ ਆ ਉਹ ਸ਼ੁਰੂ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੁਝ ਹੀ ਦੇਰ ਬਾਅਦ ਫੁੱਲਾਂ ਨਾਲ ਸਜਾ ਕੇ ਜਿਹੜੀ ਆ ਉਹਨਾਂ ਦੀ ਮ੍ਰਿਤਕ ਦੇਹ ਬਾਹਰ ਰੱਖੀ ਜਾਊਗੀ, ਜਿੱਥੇ ਸਾਰੇ ਆਗੂ ਜਿਹੜੇ ਨੇ, ਜਿਹੜੇ ਸਿਆਸੀ ਹੋਣ ਜਾਂ ਕਲਾ ਜਗਤ ਨਾਲ ਜੁੜੇ ਹੋਣ, ਧਾਰਮਿਕ ਹੋਣ ਉਹ, ਜਾਂ ਫਿਰ ਉਹਨਾਂ ਦੇ ਪਰਿਵਾਰਕ ਮੈਂਬਰ ਹੋਣ, ਚਾਹਣ ਵਾਲੇ ਹੋਣ, ਤੇ ਉਹਨਾਂ ਦੇ ਜਿਹੜੇ ਨਾਲ ਜਿੰਨੀ ਵੀ ਗਿਣਤੀ ਦੇ ਵਿੱਚ ਤੁਸੀਂ ਅੱਜ ਦੇਖ ਸਕਦੇ ਹੋ ਲੋਕ, ਉਹ ਆਪਣੇ ਇਸ ਮਹਿਬੂਬ ਮਹਿਬੂਬ ਨੇਤਾ ਨੂੰ, ਜਿਹੜਾ ਆਪਣੇ ਇਸ ਮਹਿਬੂਬ ਕਲਾਕਾਰ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚ ਰਹੇ ਨੇ। ਕੈਮਰਾਮੈਨ ਨਿਤਿਨ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi.